2017 ਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣਿਆ ਔਰ ਪਰਮਾਤਮਾ ਨੇ ਤੀਜੀ ਵਾਰ ਮੌਕਾ ਦਿੱਤਾ ਉਸ ਧਰਤੀ ਤੋਂ ਮੈਂਬਰ ਪਾਰਲੀਮੈਂਟ ਬਣਨ ਦਾ। 18 ਦੇ ਵਿੱਚ ਨਸ਼ੇ ਵਾਲੇ ਟੀਕੇ ਲਾ ਕੇ ਬਹੁਤ ਬੱਚੇ ਮਰੇ ਸੀ। ਉਦੋਂ ਵੀ ਇਹ ਆਵਾਜ਼ ਬਹੁਤ ਧੜੱਲੇ ਨਾਲ ਮੈਂ ਉਠਾਈ ਸੀ। ਫਿਰ ਲਗਾਤਾਰ ਇਹ ਗੱਲ ਕਰਦੇ ਰਹੇ। 22 ਚ ਸਰਕਾਰ ਚੇਂਜ ਹੋਈ, 22 ਫਰਵਰੀ ਨੂੰ ਪਹਿਲੀ ਚਿੱਠੀ ਲਿਖੀ, 20 ਮਾਰਚ ਨੂੰ ਫਿਰ ਲਿਖੀ, 22 ਨੂੰ ਡੀਜੀਪੀ ਸਾਹਿਬ ਨੂੰ ਲਿਖੀ ਕਿ ਆਮ ਹੁੰਦਾ ਕਿ ਸਰਕਾਰਾਂ ਤੇ ਪੋਲੀਟੀਕਲ ਪ੍ਰੈਸ਼ਰ ਹੈ। ਮੈਂ ਉਹਨਾਂ ਨੂੰ ਕਿਹਾ ਕਿ ਹੁਣ ਪੋਲੀਟੀਕਲ ਪ੍ਰੈਸ਼ਰ ਕੋਈ ਨਹੀਂ, ਹੁਣ ਤੁਸੀਂ ਜਿਹਦੇ ਤੇ ਮਰਜ਼ੀ ਕਾਰਵਾਈ ਕਰ ਸਕਦੇ ਜੇ ਸੀਐਮ ਬਣਨ ਤੱਕ, ਪਰ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ। 20 ਮਾਰਚ 2022 ਨੂੰ ਫਿਰ ਚਿੱਠੀ ਲਿਖੀ, 26 ਜੂਨ 2022 ਨੂੰ ਫਿਰ ਚਿੱਠੀ ਲਿਖੀ, 27 ਦਸੰਬਰ 2022 ਨੂੰ ਫਿਰ ਚਿੱਠੀ ਲਿਖੀ। ਇਹ ਸਾਰੀਆਂ ਚਿੱਠੀਆਂ ਸੀਐਮ ਸਾਹਿਬ ਤੇ ਸੀਸੀ ਡੀਜੀਪੀ ਸਾਹਿਬ ਨੂੰ ਗਈਆਂ। 14 ਫਰਵਰੀ 2023 ਨੂੰ ਫਿਰ ਚਿੱਠੀ ਲਿਖੀ, 26 ਫਰਵਰੀ 2023 ਨੂੰ ਫਿਰ ਇਹਨਾਂ ਨੂੰ ਰਿਮਾਈਂਡਰ ਦਿੱਤੇ ਔਰ ਇਨ ਬਿਟਵੀਨ ਦਸੰਬਰ 2022 ਨੂੰ ਪਾਰਲੀਮੈਂਟ ਦੇ ਵਿੱਚ ਇਹ ਆਵਾਜ਼ ਉਠਾਉਣ ਦਾ ਅੰਡਰ ਰੂਲ 193 ਮੈਨੂੰ ਮੌਕਾ ਮਿਲਿਆ। ਇਹ ਚਿੰਤਾ ਜਿਹੜੀ ਚਿੱਠੀ ਲਿਖਣ ਦੀ ਸੀ, ਇਹ ਮੈਂ ਅੰਮ੍ਰਿਤਸਰ ਨੂੰ ਲੈ ਕੇ ਬਤੌਰ, ਕਿਉਂਕਿ ਉਹਦੇ ਆਲੇ ਦੁਆਲੇ ਬਹੁਤ ਵੱਡਾ ਦੜਾ ਸੱਟਾ ਡਰੱਗ ਅਲਕੋਹਲ ਦਾ ਕਾਰੋਬਾਰ ਸੀ। ਉਸ ਨੈਕਸਸ ਦਾ ਖੁਲਾਸਾ ਮੈਂ ਹਰ ਚਿੱਠੀ ਦੇ ਵਿੱਚ ਬੜੀ ਡਿਟੇਲ ਦੇ ਨਾਲ ਕੀਤਾ ਵੀ ਇੱਥੇ ਕੀ ਹੋ ਰਿਹਾ, ਕੌਣ-ਕੌਣ ਜ਼ਿੰਮੇਵਾਰ ਹੈ। ਇਹ ਮੈਂ ਫਿਕਰ ਕਰਦਾ ਸਾਂ ਕਿ 2020 ਵਾਲੀ ਘਟਨਾ ਦੁਬਾਰਾ ਨਾ ਹੋਵੇ, ਜਦੋਂ 122 23 ਸਾਡੇ ਗਰੀਬ ਪਰਿਵਾਰਾਂ ਦੇ ਜੀ ਜਿਹੜੇ ਉਦੋਂ ਮਾਰੇ ਗਏ ਅਲਕੋਹਲ ਪੀ ਕੇ ਜ਼ਹਿਰੀਲੀ, ਪਰ ਕਿਸੇ ਨੇ ਕੋਈ ਤਵੱਜੋ ਨਹੀਂ ਦਿੱਤੀ। ਫਿਰ ਇਹੀ ਘਟਨਾਵਾਂ, ਫਿਰ ਸੰਗਰੂਰ ਟ੍ਰੈਜਡੀ ਹੋ ਗਈ, ਫਿਰ ਉਸ ਤੋਂ ਬਾਅਦ ਹੋਰ ਵੀ ਟ੍ਰੈਜਡੀਆਂ ਹੋਈਆਂ ਔਰ ਹੁਣ ਵੱਡੀ ਘਟਨਾ ਅੰਮ੍ਰਿਤਸਰ ਮਾਝੇ 'ਚ ਫਿਰ ਹੋ ਗਈ, ਮਜੀਠੇ 'ਚ। ਕਰੀਬ 27 ਤੋਂ ਵੱਧ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ, 15 ਐਡਮਿਟ ਨੇ ਤੇ ਕਰੀਬ ਇੰਨੇ ਕੀ 20 ਦੇ ਕਰੀਬ ਜਿਹੜੇ ਨੇ ਉਹਨਾਂ ਨੂੰ ਫਸਟ ਏਡ ਜਿਹੜੀ ਉਹ ਦਿੱਤੀ ਜਾ ਰਹੀ, ਘਰਾਂ 'ਚ ਚਲੇ ਗਏ ਨੇ। ਕਦੋਂ ਤੱਕ ਅਸੀਂ ਲੋਕ ਇਹਦੇ ਉੱਤੇ ਰਾਜਨੀਤੀ ਕਰਦੇ ਰਵਾਂਗੇ? ਕਿਉਂਕਿ ਬੜੇ ਫਿਕਰ ਦੀ ਗੱਲ ਹੈ। ਕੋਈ ਜਾਨਵਰ ਵੀ ਮਰੇ ਤੇ ਬੜਾ ਦਰਦ ਹੁੰਦਾ ਹੈ, ਪਰ ਬੰਦਾ ਇੱਕ ਜਾਨਵਰ ਤੋਂ ਵੀ ਮਾੜੀ ਮੌਤ ਮਰ ਰਿਹਾ ਹੈ। ਮੇਰਾ ਖਿਆਲ ਕੁੱਤੇ ਲਗਾ ਕਿਤੇ ਮਰ ਜਾਣ 10-15 ਇਕੱਠੇ ਤੇ ਮੇਰਾ ਖਿਆਲ ਸਾਡੇ ਤੇ ਸਾਰਿਆਂ ਤੇ ਬੜੀ ਵੱਡੀ ਇਨਕੁਆਇਰੀ ਹੋਣੀ ਹੈ, ਪਰ ਇਹਦੀ ਇਨਕੁਆਇਰੀ, ਬੰਦੇ ਦੀ ਇਨਕੁਆਇਰੀ ਕੋਈ ਨਹੀਂ ਹੋ ਰਹੀ। ਇਨਕੁਆਇਰੀ ਹੁੰਦੀ ਹੈ, ਇੱਕ ਲੈਵਲ ਤੇ ਜਾ ਕੇ ਰੁਕ ਜਾਂਦੀ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਤੁਸੀਂ ਮੈਂਬਰ ਪਾਰਲੀਮੈਂਟ ਸੋ, ਤੁਸੀਂ ਇਸ ਨੈਕਸਸ ਦੀਆਂ ਬੜੀਆਂ ਖੁੱਲ੍ਹ ਕੇ ਗੱਲਾਂ ਕਰਦੇ ਸੋ ਕਿ ਇਹ ਏਡਾ ਵੱਡਾ ਨੈਕਸਸ ਹੈ ਔਰ ਇਸ ਨੈਕਸਸ ਤੇ ਜਿਹੜੇ ਲੋਕ ਮਾਫੀਆ ਇਹ ਚਲਾਉਂਦਾ ਇਹਨੂੰ, ਨਾਲ ਪੁਲਿਸ ਇਹ 'ਚ ਇਨਵੋਲਵ ਹੈ, ਨਾਲ ਪੋਲੀਟੀਕਲ ਵੀ ਇਹਦੇ ਤੇ ਸਰਪ੍ਰਸਤੀ ਹੈ। ਮੈਂ ਇੱਕ ਗੱਲ ਕਲੀਅਰ ਕਰ ਦਿਆਂ, ਸਾਰੀ ਪੁਲਿਸ ਮਾੜੀ ਨਹੀਂ, ਸਾਰੇ ਪੋਲੀਟੀਸ਼ੀਅਨ ਮਾੜੇ ਨਹੀਂ, ਪਰ ਜਦੋਂ ਦਾਗ ਲੱਗਦਾ ਹੈ ਤਾਂ ਫਿਰ ਸਾਰਿਆਂ ਤੇ ਹੀ ਲੱਗ ਜਾਂਦਾ ਹੈ।
ਪਰ ਮੁੱਖ ਮੰਤਰੀ ਸਾਹਿਬ, ਜਦੋਂ ਤੁਸੀਂ ਮੁੱਖ ਮੰਤਰੀ ਬਣੇ, ਤੁਸੀਂ ਉਦੋਂ ਕੋਈ ਉਸ ਤੋਂ ਬਾਅਦ ਐਕਟਿਵ ਨਹੀਂ ਹੋਏ। 3 ਸਾਲ ਬਾਅਦ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ। ਕੈਪਟਨ ਸਾਹਿਬ ਨੇ ਤੰਦਰੁਸਤ ਪੰਜਾਬ ਚਲਾਇਆ ਸੀ, ਪਰ ਸਿਰਫ ਆਵਾਜ਼। ਤੁਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਜਿਹਦੀ ਹਵਾ ਮਜੀਠੇ ਹੋਈਆਂ ਮੌਤਾਂ ਨੇ ਕੱਢਤੀ। ਤੁਸੀਂ ਸੋਚੋਗੇ ਕਿ ਪੇਚ ਕਿੱਥੇ ਫਸਿਆ ਹੈ? ਅੱਜ ਸਾਰੀ ਜ਼ਿੰਮੇਵਾਰੀ ਮੁੱਖ ਮੰਤਰੀ ਸਾਹਿਬ ਤੁਹਾਡੇ ਤੇ ਹੈ। ਜਿਸ ਤਰ੍ਹਾਂ ਤੁਸੀਂ ਉਦੋਂ ਆਪੋਜੀਸ਼ਨ 'ਚ ਕਹਿੰਦੇ ਹੋ ਕਿ ਸਾਰੀ ਜ਼ਿੰਮੇਵਾਰੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਉਹਦੇ ਐਕਸਾਈਜ਼ ਮਿਨਿਸਟਰ ਤੇ ਹੈ, ਉਹਨਾਂ ਦੇ ਪਰਚੇ ਹੋਣੇ ਚਾਹੀਦੇ ਆ, ਹੂ ਬਹੂ ਅੱਜ ਸਾਰੀ ਜਿਹੜੀ ਜ਼ਿੰਮੇਵਾਰੀ ਹੈ ਮੌਤਾਂ ਦੀ ਤੁਹਾਡੇ ਤੇ ਹੈ। ਕੋਈ ਸ਼ੱਕ ਨਹੀਂ, ਤੁਸੀਂ ਖੜੇ ਹੋ ਕੇ ਉੱਥੇ ਕਿਹਾ ਕਿ ਇਹਨਾਂ ਨੂੰ ਕਤਲ ਕੰਸੀਡਰ ਕੀਤਾ ਜਾਵੇ, ਤੁਸੀਂ ਮੁਆਵਜ਼ਾ ਵੀ ਦਿੱਤਾ। ਕੀ ਇਹ ਗੱਲ ਕਰਨ ਦੇ ਨਾਲ ਗੱਲ ਖਤਮ ਹੋ ਗਈ? ਮੈਂ ਹੋਰ ਧਿਆਨ ਚ ਦਿਵਾਉਣਾ ਚਾਹੁੰਦਾ ਕਿ ਇਸ ਵੇਲੇ ਪੰਜਾਬ ਜਿਹੜਾ ਹੈ ਬਹੁਤ ਵਰਸ ਕੰਡੀਸ਼ਨ 'ਚ ਹੈ ਨਸ਼ਿਆਂ ਨੂੰ ਲੈ ਕੇ। ਹਰ ਪਿੰਡ ਦੇ ਵਿੱਚ 10 ਤੋਂ 20 ਮੌਤਾਂ, ਮੈਂ ਘੱਟ ਕਹਿ ਰਿਹਾ, ਮੇਰਾ ਖਿਆਲ ਸ਼ਾਇਦ ਜ਼ਿਆਦਾ ਵੀ ਹੋਈਆਂ ਹੋਣਗੀਆਂ। ਅਸੀਂ ਖੁਦ ਪੀੜਤ ਹਾਂ ਜੀ, ਸਾਡੇ ਪਿੰਡ ਵੀ ਇਹੀ ਹਾਲਾਤ ਹੈ। ਉਹ ਮੌਤਾਂ ਨੂੰ ਜੇ ਤੁਸੀਂ ਮਲਟੀਪਲਾਈ ਕਰ ਲਓ ਤੇ ਦੇਖ ਲਓ, ਲੱਖਾਂ ਦੀ ਤਾਦਾਦ ਦੇ ਵਿੱਚ ਸਾਡੇ ਨੌਜਵਾਨ ਮਰ ਗਏ। ਜਿਹੜਾ ਇੱਕ ਸਰਵੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਆਇਆ, ਉਹਦੇ ਮੁਤਾਬਕ 66 ਲੱਖ ਐਡਿਕਟ ਨੇ, ਜਿਹਦੇ ਚ 22 ਲੱਖ ਦੇ ਕਰੀਬ ਲੋਕ ਜਿਹੜੇ ਨੇ ਹੈਰੋਇਨ ਔਰ ਅਫੀਮ ਔਰ ਇਸ ਨਸ਼ੇ ਦੇ ਨਾਲ ਨੇ। ਔਰ ਦੁੱਖ ਦੀ ਗੱਲ ਹੈ, 6 ਤੋਂ 7 ਲੱਖ ਬੱਚਾ ਜਿਹੜਾ ਵਾ ਉਹ 10 ਸਾਲ ਤੋਂ ਲੈ ਕੇ 17 ਸਾਲ ਤੱਕ ਦਾ ਇਹਦੇ 'ਚ ਐਡਿਕਟ ਹੋ ਗਿਆ। ਔਰ ਐਡਿਕਸ਼ਨ ਸੈਂਟਰਾਂ ਦੇ ਵਿੱਚ ਤੁਸੀਂ ਅੰਦਾਜ਼ਾ ਇਹ ਲਾ ਲਓ ਕਿ 2,75,000 ਬੱਚੇ ਦਾ ਜਿਹੜਾ ਇਲਾਜ ਹੈ, ਜਿਹੜੀ ਟ੍ਰੈਮਾਡੋਲ ਗੋਲੀ ਦਾ ਆ, ਉਹ ਨਸ਼ਾ ਛੁਡਾਊ ਕੇਂਦਰਾਂ 'ਚ ਹੋ ਰਿਹਾ ਤੇ 6 ਲੱਖ ਪ੍ਰਾਈਵੇਟ ਨਸ਼ਾ ਛੁਡਾਊ ਕੇਂਦਰਾਂ 'ਚ। ਬੜੀ ਹੀ ਸ਼ਰਮ ਦੀ ਗੱਲ ਹੈ। ਮੈਂ ਸਾਰਿਆਂ ਨੂੰ ਹੀ ਕਹਿਣਾ ਚਾਹੁੰਦਾ, ਅਕ੍ਰੋਸ ਦਾ ਪਾਰਟੀ, ਹਰ ਕੋਈ ਕਹਿੰਦਾ ਕਿ ਰਾਜ ਭਾਗ ਮੈਨੂੰ ਚਾਹੀਦਾ ਹੈ, ਪਰ ਇਹ ਜਿਹੜਾ ਕੁਝ ਹੋ ਰਿਹਾ ਹੈ ਇਹਦੇ ਤੇ ਕਿਸ ਤਰੀਕੇ ਦੇ ਨਾਲ ਨਜਿੱਠਿਆ ਜਾਏਗਾ? ਸਿਰਫ ਇੱਕ ਐਲਾਨਨਾਮਾ ਹੋ ਜਾਂਦਾ, ਇਹਦੀ ਧਰਾਤਲ ਸਥਿਤੀ ਨਹੀਂ ਗੀ। ਪੰਜਾਬ ਨੇ ਜਦੋਂ 120 ਮੌਤਾਂ ਹੋਈਆਂ, ਕੋਈ ਸ਼ੱਕ ਨਹੀਂ ਕਿ ਸਾਨੂੰ ਸਾਡੀ ਪਾਰਟੀ ਨੂੰ ਲਾਂਭੇ ਕਰਕੇ ਨਵਾਂ ਪੰਜਾਬ ਬਣਾਉਣ ਦੀ ਕੋਸ਼ਿਸ਼ ਕੀਤੀ ਔਰ 92 ਦੇ ਕਰੀਬ ਐਮਐਲਏ ਜਿੱਤੇ। ਇਹਦੇ 'ਚ ਇਕਨੋਮਿਕਸ ਕੰਮ ਕਰਦੀ ਆ ਮੁੱਖ ਮੰਤਰੀ ਸਾਹਿਬ, ਮੈਂ ਸਾਰੇ ਪੰਜਾਬ ਨੂੰ ਦੱਸਣਾ ਚਾਹੁੰਦਾ। ਇਹਦੇ 'ਚ ਜਦੋਂ 92 ਜਿੱਤੇ, ਮੈਂ ਕਿਹਾ ਸੀ ਮੁੱਖ ਮੰਤਰੀ ਸਾਹਿਬ ਨੂੰ, ਸਾਰਾ ਪੰਜਾਬ ਇਸ ਗੱਲ ਨੂੰ ਜਾਣੂ ਹੋਵੇ ਕਿ ਮੈਨੂੰ ਡਰ ਹੈ ਕਿ ਇਹ ਲੋਕ ਫਿਰ ਉਸੇ ਹੀ ਲੈਅ 'ਚ ਵਗ ਜਾਣਗੇ, ਕਿਉਂਕਿ ਇਹਨਾਂ ਕੋਲ ਸਾਧਨ ਨਹੀਂ ਹੈਗੇ। ਅਸੀਂ ਕਿਹਾ ਸੀ, ਗਰੀਬ ਘਰਾਂ ਦੇ ਬੱਚੇ ਵੀ ਕਿਉਂ ਨਹੀਂ ਐਮਐਲਏ ਬਣ ਸਕਦੇ? ਬਣ ਸਕਦੇ ਨੇ, ਬਿਲਕੁਲ ਬਣ ਸਕਦੇ ਨੇ। ਪਰ ਮੈਂ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਅੱਛੀ ਤਨਖਾਹ, ਵੇਜਸ ਜ਼ਰੂਰ ਹੋਣੇ ਚਾਹੀਦੇ ਸੀ। ਅੱਜ ਉਹਨਾਂ ਦੀ ਕੰਡੀਸ਼ਨ ਤੁਸੀਂ ਹਲਕਿਆਂ 'ਚ ਜਾ ਕੇ ਪਤਾ ਕਰ ਲਓ, ਹਰ ਕੋਈ ਉਹਨਾਂ ਨੂੰ ਕਿਸ ਨਾਂ ਨਾਲ ਬੁਲਾ ਰਿਹਾ। ਔਰ ਇਹ ਜਿਹੜਾ ਡਰੱਗਸ ਦੇ ਇਹ ਜਿਹੜੀ ਸਮੱਸਿਆ ਹੈ, ਗਰੀਬ ਬੰਦਾ ਜਿਹੜਾ ਆ ਥੱਕ ਜਾਂਦਾ ਹੈ। ਗਰੀਬ ਹੀ ਕਿਉਂ ਮਰਦਾ ਇਹਦੇ ਨਾਲ? ਉਹ ਜਦੋਂ ਥੱਕ ਜਾਂਦਾ ਹੈ, ਉਹ ਕੋਈ ਨਾ ਕੋਈ ਸਸਤਾ ਡਰੱਗ ਭਾਲਦਾ ਹੈ। ਸਸਤਾ ਡਰੱਗ ਜਿਹੜੀ ਅਲਕੋਹਲ 20-25 ਰੁਪਏ 'ਚ, 30 ਚ, 40 ਚ ਉਹਨਾਂ ਨੂੰ ਮਿਲਦੀ ਹੈ ਔਰ ਮਿਥੌਲ ਹੈ। ਔਰ ਇਹ ਧੜੱਲੇ ਨਾਲ ਲਗਾਤਾਰ 7-8 ਸਾਲ ਦਾ ਵਪਾਰ ਪੰਜਾਬ 'ਚ ਹੋ ਰਿਹਾ। ਮੌਤਾਂ ਵੀ ਹੁੰਦੀਆਂ, ਪਰ ਕੋਈ ਇੱਕ ਦਿਨ ਦੀ ਕਾਰਵਾਈ, 2 ਦਿਨ ਦੀ, ਡੀਐਸਪੀ ਸਸਪੈਂਡ, ਐਸਪੀ ਸਸਪੈਂਡ, ਉਸ ਤੋਂ ਬਾਅਦ ਕੁਝ ਨਹੀਂ। ਪਰ ਗਰੀਬ ਜਦੋਂ ਉਹ ਪੀਂਦਾ ਹੈ, ਇਹ ਮਿਥੌਲ ਜਿਹੜੀ ਹੈ, ਇਹ ਉਹਦਾ ਅੰਦਰੋਂ ਉਹਦਾ ਸਾਰਾ ਕੁਝ ਹੀ ਖਰਾਬ ਕਰ ਦਿੰਦੀ ਹੈ। ਪਰ ਉਹਦੇ ਵਿਰੁੱਧ ਕਾਰਵਾਈ ਜਿਹੜੀ ਹੈ, ਉਹ ਸਿਰਫ ਇੱਕ ਮਹਿਜ਼ ਸਸਪੈਂਸ਼ਨ ਨੂੰ ਬਾਅਦ ਬਹਾਲ ਕਰਨ ਲਈ ਕਮੇਟੀਆਂ ਬਣ ਜਾਂਦੀਆਂ ਨੇ। ਕਦੀ ਵੀ ਕਾਰਵਾਈ ਚੰਡੀਗੜ੍ਹ ਨੂੰ ਨਹੀਂ ਤੁਰਦੀ। ਕਿਉਂ ਨਹੀਂ ਜਵਾਬਦੇਹੀ ਬਣਾਈ ਜਾਂਦੀ ਇਹਨਾਂ ਚੀਜ਼ਾਂ ਦੀ? ਕਿੰਨਾ ਚਿਰ, ਕਿੰਨੇ ਸਾਲ ਚਾਹੀਦੇ ਤੁਹਾਨੂੰ ਲਾਸ਼ਾਂ ਤੇ ਰਾਜਨੀਤੀ ਕਰਨ ਲਈ? ਕਿੰਨੇ ਸਾਲ ਚਾਹੀਦੇ ਹੈ ਕਿ ਬਾਪ ਆਪਣੇ ਪੁੱਤ ਦੀ ਅਰਥੀ ਜਿਹੜੀ ਮੋਢਿਆਂ ਤੇ ਲੈ ਕੇ ਤੁਰੇ? ਕਿੰਨੇ ਸਾਲ ਹੋਰ ਚਾਹੀਦੇ ਹੈ ਕਿ ਜਵਾਨ ਕੁੜੀ